ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਮੇਰੀਆਂ ਭੈਣਾਂ ਨੂੰ। ਤੇ ਕਿਵੇਂ ਹੋ ਜੀ ਤੁਸੀਂ? ਤੇ ਆਪਾਂ ਵੀ ਬਹੁਤ ਵਧੀਆ। ਤੇ ਭਾਈ ਠੰਡ ਹੋ ਗਈ ਹੈ ਨਾ, ਮੌਸਮ ਦਾ ਜਿਹੜਾ ਧਿਆਨ ਰੱਖਿਆ ਕਰੋ। ਤੇ ਅੱਜ ਆਪਾਂ ਮੇਰੀਆਂ ਭੈਣਾਂ ਲਈ ਇੱਕ ਫੇਸ਼ੀਅਲ ਲੈ ਕੇ ਆਏ ਹਾਂ, ਜਿਸ ਦੇ ਨਾਲ ਹੈ ਨਾ ਤੁਹਾਡੀਆਂ ਫੇਸ ਦੀਆਂ ਜਿਹੜੀਆਂ ਝੁਰੜੀਆਂ ਇਹ ਸਹੀ ਹੋਣਗੀਆਂ, ਦਾਗ ਧੱਬੇ ਆ ਜਿਹੜੇ ਇਹ ਸਹੀ ਹੋਣਗੇ ਹਨਾ। ਤੇ ਸਰਦੀਆਂ ਦੇ ਵਿੱਚ ਇਸ ਫੇਸ਼ੀਅਲ ਦਾ ਬਹੁਤ ਹੀ ਬੈਨੀਫਿਟ ਹੈ ਜੀ ਆਪਾਂ ਨੂੰ ਮਿਲਣ ਵਾਲਾ, ਤੇ ਬਹੁਤ ਹੀ ਸਰਲ ਹੈ। ਤੇ ਇਹ ਫਰੂਟ ਹੈ ਜਿਹੜਾ ਆਪਾਂ ਫੇਸ਼ੀਅਲ ਕਰਨ ਵਾਲੇ ਹਨਾ, ਅਨਾਨਾਸ ਦਾ, ਜਿਹਨੂੰ ਪਾਣੀ ਐਪਲ ਵੀ ਕਹਿ ਦਿੰਦੇ ਆ, ਇਹ ਅੱਜ ਕੱਲ੍ਹ ਵੀ ਬਹੁਤ ਮਿਲਦਾ ਕਿਉਂਕਿ ਇਹਦਾ ਸੀਜ਼ਨ ਹੈ ਹੁਣ। ਤੇ ਇਹਨੂੰ ਤੁਸੀਂ ਜਿਹੜਾ ਇਹਦਾ ਗੁੱਦਾ ਹੁੰਦਾ ਉਹਨਾਂ ਤੋਂ ਆਪਾਂ ਕੱਢ ਕੇ ਖਾ ਸਕਦੇ ਹਾਂ ਜੀ ਵਿਚਕਾਰੋਂ। ਤੇ ਇਹਦੇ ਵਿੱਚ ਜਿਹੜੇ ਆ ਸਾਈਡਾਂ ਵਾਲੇ ਪਾਣੀ ਐਪਲ ਦੇ ਛਿਲਕੇ ਹੁੰਦੇ ਆ, ਤੇ ਇਹਨਾਂ ਦੇ ਵਿੱਚ ਰਸ ਬਹੁਤ ਹੁੰਦਾ। ਆ ਸਾਈਡ ਤੋਂ ਤੁਸੀਂ ਰੱਖ ਲੈਣਾ ਇੱਕ ਉਂਗਲ ਦੇ ਸੰਨ ਦਾ ਟੁਕੜਾ, ਦੇਖੋ ਜੀ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਰਸ ਆ ਜਿਹੜਾ ਹੋਣਾ ਚਾਹੀਦਾ। ਜੇ ਇਹਦੇ ਵਿੱਚ ਰਸ ਨਹੀਂ ਤਾਂ ਤੁਸੀਂ ਇਹਨੂੰ ਗ੍ਰਾਈਂਡ ਕਰਕੇ ਇਹਦਾ ਪੇਸਟ ਬਣਾਉਣਾ, ਠੀਕ ਹੈ। ਤੇ ਪਰ ਆਪਣਾ ਇਹਦੇ ਵਿੱਚ ਬਹੁਤ ਜ਼ਿਆਦਾ ਰਸ ਆ, ਦੇਖੋ। ਇਹਦਾ ਫੇਸ਼ੀਅਲ ਜਿਹੜਾ ਆਪਾਂ ਅੱਜ ਤੁਹਾਨੂੰ ਕਰਨਾ ਦੱਸਾਂਗੇ ਵੀ ਕਿਸ ਤਰੀਕੇ ਨਾਲ ਆਪਦੇ ਫੇਸ ਦੇ ਉੱਤੇ ਤੁਸੀਂ ਫੇਸ਼ੀਅਲ ਆ ਜਿਹੜਾ ਕਰਨਾ। ਇਹਦੇ ਨਾਲ ਕੀ ਹੈ, ਜਿਵੇਂ ਤੁਸੀਂ ਗੋਲਡ ਦਾ ਫੇਸ਼ੀਅਲ ਕਰਦੇ ਹੋ ਨਾ, ਉਸ ਤਰ੍ਹਾਂ ਦਾ ਗਲੋ ਆਊਗਾ ਤੁਹਾਡੇ ਚਿਹਰੇ ਦੇ ਉੱਤੇ। ਤੇ ਤੁਹਾਨੂੰ ਕੋਈ ਪਾਰਲਰ ਜਾਣ ਦੀ ਲੋੜ ਨਹੀਂ, ਬਲੀਚ ਤੁਹਾਨੂੰ ਪਹਿਲਾਂ ਕਰਨੀ ਪਊਗੀ ਜੇ ਤੁਸੀਂ ਪਾਰਟੀ ਵਗੈਰਾ ਤੇ ਜਾ ਰਹੇ ਹੋ, ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹਨੂੰ ਕੀਤਾ ਜਾ ਸਕਦਾ। ਤੇ ਜੇ ਤੁਸੀਂ ਇਹਨੂੰ ਡੇਲੀ ਵੀ ਯੂਜ਼ ਕਰੋਗੇ ਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਹਨਾ, ਬਲਕਿ ਤੁਹਾਡਾ ਚਿਹਰਾ ਜਿਹੜਾ ਸਾਫ਼ ਹੋਵੇਗਾ ਤੇ ਸੁਥਰਾ ਹੋਵੇਗਾ, ਝਿਰੜੀਆਂ ਜਿਹੜੀਆਂ ਚਿਹਰੇ ਦੀਆਂ ਖਤਮ ਹੋ ਜਾਣਗੀਆਂ ਬਿਲਕੁਲ। ਆਹ ਦੇਖੋ ਇਸ ਤਰੀਕੇ ਨਾਲ। ਤੇ ਇਹਦੇ ਵਿੱਚ ਆਪਾਂ ਮਿਲਾਵਾਂਗੇ ਜੀ ਐਲੋਵੇਰਾ ਜੈਲ। ਜਾਂ ਤਾਂ ਤੁਸੀਂ ਅਨਾਨਾਸ ਦਾ ਬਣਾ ਲਓ ਜੀ ਪੇਸਟ, ਜੇ ਤੁਹਾਡੇ ਕੋਲੇ ਪੇਸਟ ਵਗੈਰਾ ਬਣਾਉਣ ਦਾ ਟਾਈਮ ਨਹੀਂ ਹੈਗਾ ਤੇ ਤੁਸੀਂ ਕੀ ਕਰਨਾ, ਇਹਦੇ ਵਿੱਚ ਆ ਦੇਖੋ ਛੇਦ ਹੁੰਦੇ ਨੇ ਛੋਟੇ ਛੋਟੇ, ਤੇ ਇਹਦੇ ਵਿੱਚ ਆਪਾਂ ਨੇ ਆਪਣਾ ਐਲੋਵੇਰਾ ਜੈਲ ਇਸ ਤਰ੍ਹਾਂ ਕਰਕੇ ਭਰ ਲੈਣਾ। ਫਿਰ ਤੁਸੀਂ ਕਰਨਾ, ਜਿਸ ਤਰ੍ਹਾਂ ਆਪਾਂ ਫੇਸ਼ੀਅਲ ਨਹੀਂ ਕਰਦੇ ਹੁੰਦੇ, ਪੂਰੇ ਚਿਹਰੇ ਦੀ ਨਾ ਰਗੜਾਈ ਕਰਨੀ ਹੈ ਜਾਂ ਆਈ ਕਰਨੀ ਆ। ਬਹੁਤ ਜ਼ਿਆਦਾ ਗਲੋ ਆ ਜਿਹੜਾ ਇਹਦੇ ਨਾਲ ਤੁਹਾਡੇ ਚਿਹਰੇ ਤੇ ਆਉਂਦਾ ਹੈਗਾ। ਇਹਨੂੰ ਤੁਸੀਂ ਅੱਖਾਂ ਵਗੈਰਾ ਤੇ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਤੁਸੀਂ ਦੋ ਤਿੰਨ ਟੁਕੜੇ ਲੈ ਲੈਣੇ ਹੈਗੇ, ਘੱਟ ਨਹੀਂ ਲੈਣਾ ਹੈਗਾ, ਕਿਉਂਕਿ ਆਪਾਂ ਨੂੰ ਰਸ ਚਾਹੀਦਾ ਜ਼ਿਆਦਾਤਰ ਇਹਦਾ ਅਨਾਨਾਸ ਦਾ। ਇੱਕ ਟੁਕੜੇ ਦੇ ਵਿੱਚ ਤਕਰੀਬਨ ਆਪਣੇ ਅੱਧੇ ਕੁ ਫੇਸ ਤੇ ਖਤਮ ਹੋ ਜਾਂਦਾ, ਇਸ ਕਰਕੇ ਆਪਾਂ ਦੋ ਤਿੰਨ ਟੁਕੜੇ ਕਰਕੇ ਰੱਖੇ ਹੋਏ ਆ। ਤੇ ਤੁਹਾਨੂੰ ਰਿਜ਼ਲਟ ਤੇ ਫਰਕ ਆਪਾਂ ਹੁਣੇ ਦਿਖਾਵਾਂਗੇ ਵੀ ਫਰਕ ਆਉਂਦਾ। ਇਸ ਸਾਈਡ ਤੇ ਕਰ ਨਹੀਂ ਰਹੇ, ਇਸ ਸਾਈਡ ਤੇ ਕਰ ਰਹੇ ਹਾਂ, ਦੇਖੋ।
ਅੱਧੇ ਫੇਸ ਤੇ ਕੀਤੀ, ਨਾਲੇ ਰਗੜਾਈ ਹੈ ਜਿਹੜੀ, ਮਸਾਜ ਆ ਸੌਰੀ, ਆਪਾਂ ਕੀਤੀ ਹੈ ਦੋ ਮਿੰਟ। ਇਹ ਕਰਨੀ ਤੁਸੀਂ ਦਸ ਤੋਂ ਪੰਦਰਾਂ ਮਿੰਟ, ਠੀਕ ਹੈ। ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਸਾਫ਼। ਆਹ ਦੇਖੋ ਜੀ, ਕਿੰਨਾ ਫਰਕ ਆ ਆਪਣੇ ਇਸ ਸਾਈਡ ਨਾਲੋਂ ਇਸ ਸਾਈਡ ਦਾ, ਸਿਰਫ ਦੋ ਤਿੰਨ ਮਿੰਟ ਮਸਾਜ ਕਰਨ ਦੇ ਨਾਲ। ਤਿੰਨ ਮਿੰਟਾਂ ਦੀ ਆਪਣੀ ਹੁੰਦੀ ਹੈ ਸਾਰੀ, ਦਸ ਤੋਂ ਪੰਦਰਾਂ ਮਿੰਟ ਜਾਂ ਡੇਲੀ ਕਰੋਗੇ ਨਾ ਤੇ ਇਹਦਾ ਬਹੁਤ ਅਸਰ ਆਪਾਂ ਨੂੰ ਦਿਖਾਈ ਦਿੰਦਾ ਹੈ। ਭਾਈ ਮੇਰਾ ਮੂੰਹ ਹੋ ਗਿਆ ਹੁਣ ਡੱਬਾ ਖੜੱਬਾ, ਹਨਾ, ਮੈਂ ਉਹਦਾ ਇੱਕੋ ਜਿਹਾ ਕਰ ਲਾਂ ਇਹਨੂੰ। ਤੇ ਇਹ ਬਹੁਤ ਹੀ ਫਾਇਦੇਮੰਦ ਹੈ ਜੀ ਸਰਦੀਆਂ ਦੇ ਵਿੱਚ ਫੇਸ਼ੀਅਲ ਆਪਾਂ ਨੂੰ ਕਰਨਾ ਆਸਾਨ ਹੋ ਜਾਂਦਾ, ਕਿਉਂਕਿ ਇਹ ਫਰੂਟ ਆ ਜਿਹੜਾ ਸਰਦੀਆਂ 'ਚ ਆਮ ਮਿਲ ਜਾਂਦਾ, ਮਿਲ ਤਾਂ ਗਰਮੀਆਂ 'ਚ ਵੀ ਜਾਂਦਾ, ਪਰ ਗਰਮੀਆਂ 'ਚ ਥੋੜ੍ਹਾ ਜਿਹਾ ਨਾ ਕੋਸਟਲੀ ਪੈ ਜਾਂਦਾ। ਤੇ ਪਾਣੀ ਐਪਲ ਜਦੋਂ ਵੀ ਖਰੀਦੋਗੇ ਨਾ ਤੁਸੀਂ, ਪੱਕਿਆ ਹੋਇਆ ਹੀ ਖਰੀਦਿਆ ਕਰੋ, ਕਿਉਂਕਿ ਇਹਦੇ 'ਚ ਰਸ ਵੱਧ ਹੁੰਦਾ। ਤੇ ਇਹਦੇ ਛਿਲਕੇ ਅੱਗੇ ਤੋਂ ਸੁੱਟਣੇ ਨਹੀਂ ਗੇ, ਵੇਸਟ ਨਹੀਂ ਕਰਨੇ ਤੇ ਕਰਨਾ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਇਹਨੂੰ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ, ਦੇ ਕੰਮ ਆ ਸਕੇ।